ਆ ਮਿੰਟੂ ਜੀ, ਮੈਂ ਆਸ਼ੂ ਸਾਹਿਬ ਦੀ ਗੱਲ ਕਰ ਰਿਹਾ ਸੀ, ਉਹ ਵੀ ਸੁਖਬੀਰ ਬਾਦਲ ਦੀ ਪ੍ਰੇਜ਼ ਕਰ ਰਹੇ ਸੀ, ਪ੍ਰਸ਼ੰਸਾ ਕਰ ਰਹੇ ਸੀ।
ਅੱਛਾ ਜੀ,
ਕਹਿੰਦੇ ਵੀ ਸੁਖਬੀਰ ਬਾਦਲ ਵੰਨੀ ਦੇਖੋ ਤੁਸੀਂ ਕਿੰਨਾ ਵਧੀਆ ਮੈਨੇਜ ਕਰ ਰਿਹਾ, ਆਪਦੇ ਬੰਦਿਆਂ ਨੂੰ ਮਿਲ ਰਹੇ ਆ, ਚੀਜ਼ਾਂ ਸਾਂਭ ਰਹੇ ਆ, ਤੇ ਕਾਂਗਰਸ ਵਾਲਿਆਂ ਤੋਂ ਇਹ ਹੋ ਨਹੀਂ ਰਿਹਾ।
ਹੂੰ, ਅੱਛਾ, ਨਹੀਂ ਨਹੀਂ, ਓਕੇ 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 ਉਹ ਮੈਂ ਇੱਕ ਅਖਬਾਰ ਦੇ ਵਿੱਚ ਪੜ੍ਹ ਰਿਹਾ ਸੀਗਾ, ਮਤਲਬ ਵੈਬਸਾਈਟ ਤੇ, ਸ਼ਾਇਦ ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਵੀ ਆਪਣੇ ਵਰਕਰਾਂ ਦੇ ਨਾਲ ਪ੍ਰਧਾਨ ਨਹੀਂ ਖੜ ਰਹੇ ਰਾਜਾ ਵੜਿੰਗ, ਆਹੀ ਆ ਨਾ?
ਹੁਣ ਇਸ ਗੱਲ ਦਾ ਨਹੀਂ ਸੰਕੇਤ ਪਤਾ ਲੱਗ ਰਿਹਾ। ਵੈਬਸਾਈਟ ਤੇ, ਹਾਂਜੀ। ਹਾਂਜੀ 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 ਬਿਲਕੁਲ।
ਅੱਛਾ ਅੱਛਾ, ਕਰੋ ਗੱਲ ਤੁਸੀਂ।
ਹੂੰ ਹੂੰ ਆਹੀ ਗੱਲ ਸੀਗੀ, ਮੈਂ ਉਸੇ ਗੱਲ ਨੂੰ ਤੋਰ ਰਿਹਾ ਸੀ ਅੱਗੇ ਭਈ ਕਾਂਗਰਸ ਦੇ ਵਿੱਚ ਤੇ ਮੈਨੂੰ ਲੱਗਦਾ ਫੇਰ ਉਲਟ ਫੇਰ ਆਉਣਾ, ਜਿਸ ਤਰ੍ਹਾਂ ਦੇ ਉਹਨਾਂ ਦੇ ਸੰਕੇਤ ਜੇ ਲੱਗ ਰਿਹਾ ਕਿਤੇ ਉਹਨਾਂ ਦਾ ਮੋਹ ਕਿਸੇ ਪਾਸੇ ਹੋਰ ਨਾ ਜਾਗ ਜੇ, ਤੇ ਜਾਂ ਫਿਰ ਜੇ ਕਾਂਗਰਸ ਅੱਗੇ ਹੁਣ ਲੜੂਗੀ ਵੀ।
ਦੇਖੋ, ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਦਾ ਮੈਨੂੰ ਨਹੀਂ ਲੱਗਦਾ ਕਿ ਮਸਲਾ ਸੌਰਟ ਹੋਏਗਾ।
ਹੂੰ।
ਤੁਸੀਂ ਤਰਨ ਤਾਰਨ ਦਾ ਸਾਰਾ ਸਿਨੈਰੀਓ ਯਾਦ ਕਰੋ, ਜਿਸ ਵੇਲੇ ਮੰਚ ਤੇ ਇਹਨਾਂ ਦੋ ਰਾਜਨੀਤਿਕ ਸ਼ਖਸੀਅਤਾਂ ਨੇ ਸਾਂਝਾ ਕੀਤਾ, ਨਜ਼ਰ ਮਿਲੀ ਪਰ ਕਿਤੇ ਕੋਈ ਦਿਲ ਨਹੀਂ ਮਿਲਿਆ, ਕੋਈ ਹੱਥ ਨਹੀਂ ਮਿਲਿਆ।
ਜੀ। ਹੂੰ ਹੂੰ ਹੂੰ।
ਉਸ ਤੋਂ ਪਿੱਛੇ ਆ ਜਾਓ, ਰਾਜਾ ਵੜਿੰਗ, ਉਹ ਮੈਂ ਤੁਹਾਨੂੰ ਦੱਸਿਆ ਸੀ ਐਪੀਸੋਡ ਕਿਸ ਤਰ੍ਹਾਂ ਚੱਲਿਆ ਸੀ, ਇਹਨਾਂ ਦਾ ਆਪਸ ਦੇ ਵਿੱਚ ਫਰਕ ਕਿਉਂ ਪਿਆ।
ਜੀ।
ਪਹਿਲਾਂ ਤਾਂ ਦੋਨੇ ਮਿੱਤਰ ਸੀਗੇ ਨਾ ਜੀ, ਦੋਨੇ ਮਿੱਤਰ ਸੀਗੇ, ਸਭ ਕੁਝ ਸਹੀ ਸੀਗਾ, ਗੱਲ ਤੇ ਟਿਕਟ ਤੋਂ ਵਿਗੜੀ ਨਾ।
ਹੂੰ। ਜੀ। ਹੂੰ, ਲੁਧਿਆਣੇ ਜਾਣ ਤੋਂ ਹੀ ਸ਼ਾਇਦ ਥੋੜ੍ਹਾ।
ਇੱਕ ਨਾ ਗਾਣਾ ਸੀ, ਮੀਂਹ ਪੈਂਦਾ ਖੋਰੀ ਤੇ ਤੇਰੀ ਮੇਰੀ ਵਿਗੜ ਗਈ ਨੀ ਇੱਕ ਗੰਨੇ ਦੀ ਪੋਰੀ ਤੇ। ਜਦੋਂ ਵਿਗੜਨ ਤੇ ਆਉਂਦੀ ਹੈ ਤੇ ਇੱਕ ਗੰਨੇ ਦੀ ਪੋਰੀ ਤੇ ਵੀ ਵਿਗੜ ਜਾਂਦੀ ਆ।
ਹੂੰ, ਗੰਨੇ ਦੀ ਪੋਰੀ।
ਤਾਂ ਗੱਲ ਇਹ ਆ ਕਿ ਉਹ ਟਿਕਟ ਤੋਂ ਵਿਗੜਦਾ ਵਿਗੜਦਾ ਮਸਲਾ ਜਿਹੜਾ ਸੀਗਾ, ਅਸਲ 'ਚ ਟਿਕਟ ਦਾ ਵੀ ਨਹੀਂ ਰੌਲਾ ਇਹ ਸੀਗਾ ਕਿ ਯਾਨੀ ਇਸ ਗੱਲੋਂ ਹੀ ਨਾਰਾਜ਼ਗੀ ਵੱਧ ਗਈ ਕਿ ਲੁਕਾ ਕਿਉਂ ਰੱਖਿਆ, ਕਿਉਂ?
ਜੀ। ਹੂੰ।
ਕਿਉਂਕਿ ਮੈਨੂੰ ਇੱਕ ਸੋਰਸ ਨੇ ਦੱਸਿਆ ਸੀਗਾ, ਕਹਿੰਦੇ ਯਾਰ ਕਿ ਭਾਰਤ ਭੂਸ਼ਣ ਆਸ਼ੂ ਨੂੰ ਕਿਸੇ ਗਾਂ ਆ ਜਿਹੜੇ ਹੁੰਦੇ ਨੀ ਹੋਰਡਿੰਗ ਵਗੈਰਾ, ਬੈਨਰ ਵਗੈਰਾ, ਜਿਹਦੇ ਕੋਲ ਠੇਕਾ ਗਿਆ ਉੱਥੋਂ ਗਾਂ, ਮਤਲਬ ਕਿ ਉਸ ਜਦੋਂ ਆਰਡਰ ਹੋ ਗਿਆ ਉਸ ਆਰਡਰ ਤੋਂ ਪਤਾ ਲੱਗਿਆ ਕਿ ਟਿਕਟ ਤੇ ਰਾਜਾ ਵੜਿੰਗ ਨੂੰ ਮਿਲ ਗਈ, ਕਿ ਜਦ ਕਿ ਪਹਿਲਾਂ ਸਫਬੰਦੀ ਜਿਹੜੀ ਹੋ ਰਹੀ ਸੀਗੀ ਉਹ ਭਾਰਤ ਭੂਸ਼ਣ ਆਸ਼ੂ ਲਈ ਹੋ ਰਹੀ ਸੀ।
ਹੂੰ। ਜੀ। ਹੂੰ, ਮਤਲਬ ਉਹ।
ਇਹ ਗੱਲ ਮੈਨੂੰ ਮਤਲਬ ਕਿ ਬਹੁਤ ਇਹਨਾਂ ਦੇ ਇੱਕ ਜਿਹੜੇ ਲੀਡਰਾਂ ਦੇ ਵਿੱਚ ਵਿਚਰਦੇ ਆ, ਉਹ ਕਿਸੇ ਸੋਰਸ ਨੇ ਦੱਸੀ ਸੀ ਕਿ ਅਸਲ 'ਚ ਗੁੱਸਾ ਗਿਲਾ ਇਸ ਗੱਲੋਂ ਜ਼ਿਆਦਾ ਵੱਧ ਗਿਆ ਕਿ ਵੀ ਆਪਾਂ ਹੁਣ ਸੱਜਣ ਬੇਲੀ ਹੋਈਏ ਤੇ ਇੱਕ ਤੇ ਗੱਲ ਕਹਿ ਕਹਾ ਕੇ ਵੀ ਹਾਂ ਯਾਰ ਤੁਸੀਂ ਐਂ ਕਰ ਲਿਓ ਕਰ ਲਿਓ, ਉਹ ਜਗ੍ਹਾ ਤੇ ਦੂਜਾ ਬੰਦਾ ਕਰ ਦੇਵੇ ਤੇ ਉਹਨੂੰ ਪਤਾ ਵੀ ਤੀਜੇ ਤੇ ਲੱਗੇ, ਫਿਰ ਦੁੱਖ ਥੋੜਾ ਜ਼ਿਆਦਾ ਆਉਂਦਾ।
ਜੀ। ਹੂੰ। ਜੀ ਜੀ। ਹੂੰ। ਬਿਲਕੁਲ। ਹੂੰ। ਪਤਾ ਵੀ ਨਾ ਲੱਗੇ ਜੀ। ਹੂੰ।
ਮਤਲਬ ਕਿ ਇਸ ਤਰ੍ਹਾਂ ਵਿਗਾੜ ਪੈ ਗਿਆ। ਤੇ ਫਿਰ ਤੁਸੀਂ ਅੰਤ ਨਤੀਜਾ ਦੇਖਿਆ ਹੋਣਾ ਕਿ ਵੜਿੰਗ ਸਾਹਿਬ ਜਦੋਂ ਜਿੱਤੇ ਨੇ ਤੇ ਜਦੋਂ ਸਰਟੀਫਿਕੇਟ ਤੱਕ ਲੈਣਾ ਸੀਗਾ ਇਹ ਨਹੀਂ ਆਏ ਸਨ।
ਹੂੰ। ਜੀ।
ਉਸ ਤੋਂ ਬਾਅਦ ਰੌਲਾ ਪਿਆ ਇਹਨਾਂ ਦਾ, ਇਹਨਾਂ ਨੂੰ ਅੰਦਰ ਜਾਣਾ ਪਿਆ।
ਹੂੰ।
ਚਲੋ ਖੁਸ਼ਕਿਸਮਤੀ ਇਹਨਾਂ ਦੀ ਕਿ ਇਹ ਇਸ ਕੇਸ ਦੇ ਵਿੱਚੋਂ ਉਲਝਣ ਚੋਂ ਨਿਕਲੇ, ਬਾਇੱਜ਼ਤ ਨਿਕਲ ਆਏ।
ਨਿਕਲ ਗਏ ਬਿਲਕੁਲ। ਜੀ।
ਤਾਂ ਇਹਨਾਂ ਦਾ ਗਿਲਾ ਇੱਕ ਤੇ ਇਹ ਹੈ ਕਿ ਮੇਰੇ ਨਾਲ ਖਾਸ ਤੌਰ ਤੇ ਰਾਜਾ ਵੜਿੰਗ ਦੇ ਧੜੇ ਨੇ ਯਾਰ ਕੋਈ ਉਹ ਨਹੀਂ ਕੀਤਾ।
ਹੂੰ।
ਦੂਜਾ, ਹੁਣ ਇੰਦੀ ਇਹਨਾਂ ਦਾ ਬਹੁਤ ਨਜ਼ਦੀਕੀ ਸੀ, ਉਹ ਨਿਕਲ ਆਇਆ ਫਸ ਕੇ।
ਜੀ।
ਉਹਦੇ ਬਾਰੇ ਸ਼ਾਇਦ ਮੇਰੇ ਖਿਆਲ ਦੇ ਨਾਲ, ਕਿਉਂਕਿ ਕੱਲ ਇੱਕ ਪੋਸਟ ਵੀ ਪਾਈ ਸੀ ਭਾਰਤ ਭੂਸ਼ਣ ਆਸ਼ੂ ਨੇ ਕਿ ਬਈ ਹਿਸਾਬ ਕਿਤਾਬ ਥੋੜਾ ਚਤਾ ਕੇ, ਜਿੱਦਾਂ ਕੋਈ ਚੇਤਾਵਨੀ ਭਰਿਆ ਲਹਿਜ਼ਾ ਹੁੰਦਾ ਕਿਸੇ ਬੰਦੇ ਦਾ।
ਹੂੰ। ਜੀ ਜੀ।
ਤੇ ਅੱਜ ਉਹਨਾਂ ਨੇ ਹੁਣ ਬਿਲਕੁਲ ਹੀ ਘੜੇ ਤੋਂ ਕੌਲਾ ਚੱਕਤਾ ਕਿ ਬਈ ਸਾਡਾ ਪ੍ਰਧਾਨ ਸਾਡੇ ਨਾਲ ਨਹੀਂ ਖੜਦਾ।
ਹੂੰ। ਹੂੰ।
ਪਰ ਮੇਰੇ ਖਿਆਲ ਦੇ ਨਾਲ ਦੇਖੋ, ਗੱਲ ਇਹ ਆ ਕਿ ਇਹ ਚੀਜ਼ਾਂ ਜਿਹੜੀਆਂ ਨੇ ਕਾਂਗਰਸ ਵਾਸਤੇ ਖਤਰਨਾਕ ਨੇ, ਕਿ ਇਹ ਕੰਮ ਵੱਧਦਾ ਹੀ ਜਾ ਰਿਹਾ ਹੈ।
ਹੂੰ।
ਬੀਬੀ ਸਿੱਧੂ ਉਹ ਬੋਲ ਚੁੱਕੇ ਆ।
ਜੀ।
ਇਸ ਤੋਂ ਇਲਾਵਾ ਅੱਗੇ ਆਪਾਂ ਰਾਣਾ ਗੁਰਜੀਤ ਵਰਸਜ ਕੁਲਬੀਰ ਜ਼ੀਰਾ ਖੁੱਲੇ ਰੂਪ 'ਚ ਦੇਖਿਆ।
ਹੂੰ। ਜੀ।
ਭਾਰਤ ਭੂਸ਼ਣ ਆਸ਼ੂ ਰਾਜਾ ਵੜਿੰਗ ਕਿਸੇ ਤੋਂ ਲੁਕਿਆ ਨਹੀਂ, ਸਿੱਧੂ ਫੈਮਿਲੀ ਰਾਜਾ ਵੜਿੰਗ ਕਿਸੇ ਤੋਂ ਲੁਕਿਆ ਨਹੀਂ ਹੈ, ਚੰਨੀ ਗਰੁੱਪ ਆਪਣਾ, ਪ੍ਰਗਟ ਸਿੰਘ ਦੀ ਆਪਣੀ ਇੱਕ ਬਹੁਤ ਮਤਲਬ ਕਿ ਸ਼ਾਂਤ ਜੇ ਰਹਿ ਕੇ ਉਹਨਾਂ ਦੀ ਰਾਜਨੀਤੀ ਆ।
Raja Warring. ਹੂੰ। ਜੀ। ਹੂੰ। ਜੀ।
ਸੋ ਮਤਲਬ ਕਿ ਕਾਂਗਰਸ ਨੂੰ ਇਹਨਾਂ ਸਾਰਿਆਂ ਦਾ ਸਹਿਯੋਗ ਚਾਹੀਦਾ, ਸਾਰਿਆਂ ਦੀ ਤਾਕਤ ਚਾਹੀਦੀ ਆ, ਪਰ ਇਹ ਤਾਕਤ ਖਿੰਡਦੀ ਪਈ ਆ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ। ਜੀ।
ਹਾਲਾਂਕਿ ਰਾਜਾ ਵੜਿੰਗ ਕੱਲ ਪੀਸੀ ਕਰਕੇ ਇੱਕ ਚੀਜ਼, ਅੱਜ ਵੀ ਉਹਨਾਂ ਦੀ ਇੱਕ ਇੰਟਰਵਿਊ ਛਪੀ ਆ, ਇੱਕ ਹਿੰਦੀ ਅਖਬਾਰ 'ਚ ਉਹਨਾਂ ਨੇ ਇੰਟਰਵਿਊ ਦਿੱਤੀ ਆ, ਉਹਦੇ 'ਚ ਇੱਕ ਖੁਲਾਸਾ ਉਹਨਾਂ ਨੇ ਇਹ ਕੀਤਾ ਕਿ ਸ਼ਾਇਦ ਸੰਤਾਲੀ ਹੀ ਪੁਰਾਣੇ ਲੀਡਰ ਜਿਹੜੇ ਆ ਉਹ ਰਿਪੀਟ ਹੋਣਗੇ, ਸੱਤਰ ਨਵੇਂ ਚਿਹਰੇ ਹੋ ਸਕਦੇ ਆ।
ਹੂੰ। ਅੱਛਾ, ਨਵੇਂ।
ਹਾਂਜੀ, ਖੁਲਾਸਾ ਹੋਇਆ। ਤਾਂ ਇਹਦਾ ਮਤਲਬ ਹੈ ਕਿ ਉਹ ਨਵੇਂ ਸਿਰੇ ਤੋਂ ਇੰਟਰਵਿਊਜ਼ ਵਗੈਰਾ ਜਿਹੜੀਆਂ ਦੇ ਰਹੇ ਆ, ਤਾਂ ਉਹਨਾਂ ਦਾ ਮੈਸੇਜ ਕਿਤੇ ਨਾ ਕਿਤੇ ਇਹੋ ਆ, ਸੰਦੇਸ਼ ਇਹੋ ਆ ਕਿ ਭਾਈ ਮੈਂ ਤਾਕਤ 'ਚ ਹਾਂ, ਮੈਂ ਸੇਫ ਹਾਂ।
ਹੂੰ। ਜੀ ਜੀ। ਹੂੰ। ਹੂੰ।
ਤੇ ਬਾਕੀ ਜਿੰਨੀ ਕੁ ਜਾਣਕਾਰੀ ਹੋਰ ਹੈ ਇਸ ਤੋਂ ਇਲਾਵਾ ਜੇ ਲੈਣੀ ਚਾਹੋ ਤਾਂ ਉਹ ਆ, ਮੈਨੂੰ ਇੰਨੀ ਕੁ ਜਾਣਕਾਰੀ ਮਿਲੀ ਸੀ ਪਿਛਲੇ ਕੁਝ ਸਮੇਂ ਦੇ ਦੌਰਾਨ ਕਿ ਦੋ ਵੱਡੇ ਚਿਹਰਿਆਂ ਨੂੰ ਆਲਾ ਕਮਾਨ ਲਾਉਣਾ ਚਾਹੁੰਦਾ ਸੀਗਾ, ਪਰ ਐਨ ਮੌਕੇ ਤੇ ਕੰਮ ਰੁਕ ਗਿਆ।
ਜੀ।
ਠੀਕ ਹੈ ਜੀ।
ਹੂੰ।
ਹੁਣ ਵੇਖੋ ਕਾਂਗਰਸ ਦਾ ਇਹ ਮਸਲਾ ਕਿੱਥੇ ਜਾ ਕੇ ਰੁਕਦਾ, ਕਿੱਥੇ ਨਹੀਂ ਰੁਕਦਾ। ਪਰ ਲੁਧਿਆਣੇ ਦਾ ਵੈਸੇ ਯਾਰ ਦੇਖੋ ਆਪੋ ਆਪਣਾ ਨਜ਼ਰੀਆ ਹੁੰਦਾ। ਰਾਜਾ ਵੜਿੰਗ ਨੇ ਠੀਕ ਆ, ਕੋਈ ਵੀ ਨੁਮਾਇੰਦਗੀ ਕਰਦਾ ਹੈ, ਕੋਈ ਵੀ ਪ੍ਰਧਾਨਗੀ ਕਰਦਾ ਹੈ, ਕੋਈ ਵੀ ਲੀਡ ਕਰਦਾ ਹੈ, ਉਹਦੇ ਤੋਂ ਗਲਤੀਆਂ ਵੀ ਹੁੰਦੀਆਂ ਨੇ।
ਜੀ ਜੀ।
ਹੋ ਸਕਦਾ ਮੈਂ ਕਿਸੇ ਦੀਆਂ ਐਵੇਂ ਵਕਾਲਤਾਂ ਕਰੀ ਜਾਵਾਂ ਕਿ ਕੋਈ ਤੁਸੀਂ ਇੱਕ ਟੀਮ 'ਚ ਰਹਿੰਦੇ ਹੋ, ਤੁਸੀਂ ਬਿਹਤਰ ਜਾਣਦੇ ਹੋ, ਭਾਰਤ ਭੂਸ਼ਣ ਆਸ਼ੂ ਹੋਰਾਂ ਦੀ ਗੱਲ ਕਰਦਾ।
ਹੂੰ। ਹੂੰ ਹੂੰ
ਪਰ ਜਿਸ ਵੇਲੇ ਐਡੇ ਵੱਡੇ ਵੱਡੇ ਮਹਾਰਥੀ ਤੁਹਾਨੂੰ ਛੱਡ ਕੇ ਭੱਜ ਗਏ, ਅੱਛਾ ਸਭ ਤੋਂ ਜ਼ਿਆਦਾ ਨੁਕਸਾਨ ਮੇਰੇ ਖਿਆਲ ਦੇ ਨਾਲ ਰਾਜਾ ਵੜਿੰਗ ਨੇ ਸਿਆਸੀ ਤੌਰ ਤੇ ਪ੍ਰਧਾਨ ਬਣ ਕੇ ਹੀ ਖੱਟਿਆ।
ਜੀ ਜੀ। ਹੂੰ। ਜੀ।
ਇੱਕ ਤੇ ਇਹ ਕਿ ਬਈ ਪਹਿਲਾਂ ਕਾਫੀ ਵਧੀਆ ਸਹਿਚਾਰ ਸੀ, ਸਹਿਚਾਰ ਨੁਕਸਾਨਿਆ ਗਿਆ ਪਾਰਟੀ ਦੇ ਅੰਦਰ।
ਹੂੰ। ਹੂੰ। ਜੀ।
ਸੈਕਿੰਡ ਥਿੰਗ ਕਿ ਰਾਜਾ ਵੜਿੰਗ ਨੇ ਆਪਦਾ ਘਰ-ਬਾਰ ਛੱਡ ਲਿਆ, ਇੱਥੇ ਗਿੱਦੜਬਾਹੇ ਤਾਂ ਠਹਿਰਦਾ ਹੀ ਨਹੀਂ, ਕਦੇ ਸੈਸ਼ਨ, ਕਦੇ ਇਹਨਾਂ ਦੇ ਸੰਮੇਲਨ, ਕਦੇ ਕੁਛ, ਕਦੇ ਕੁਛ, ਤੇ ਉਹਦਾ ਖਮਿਆਜ਼ਾ ਗਿੱਦੜਬਾਹੇ 'ਚ ਭੁਗਤਣਾ ਵੀ ਪਿਆ।
ਹੂੰ। ਜੀ। ਹੂੰ। ਜੀ।
ਹਾਲਾਂਕਿ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਜਿਹੜੀ ਵੋਟ ਘਟੀ ਸੀ ਉਸ ਨੂੰ ਦੁਬਾਰਾ ਹਾਸਲ ਜ਼ਰੂਰ ਕੀਤਾ ਜ਼ਿਮਨੀ ਚੋਣ 'ਚ, ਪਰ ਹਾਰ ਗਏ ਉਹ।
ਹੂੰ। ਜੀ।
ਠੀਕ ਹੈ ਨਾ ਜੀ? ਸੋ ਇਹ ਚੀਜ਼ ਜਿਹੜੀ ਆ ਰਾਜਾ ਵੜਿੰਗ ਲਈ ਕਹਿ ਲਓ ਕਿ ਪ੍ਰਧਾਨ ਬਣਨ ਤੋਂ ਬਾਅਦ ਨਕਾਰਾਤਮਕ ਹੀ ਗਈ ਆ।
ਹੂੰ।
ਇਲੈਕਸ਼ਨ ਜਿੱਤਦੇ ਜਿੱਤਦੇ ਠੀਕ ਆ, ਲੋਕ ਸਭਾ ਜਿੱਤ ਗਏ, ਪਰ ਜ਼ਿਮਨੀ ਚੋਣ ਹਾਰ ਗਏ।
ਜੀ। ਹੂੰ।
ਪਾਰਲੀਮੈਂਟ ਦੇ ਵਿੱਚੋਂ ਤੁਸੀਂ ਦੇਖੋ ਕਿ ਸਰਬਜੀਤ ਸਿੰਘ ਖਾਲਸਾ ਗਿੱਦੜਬਾਹਾ ਚੋਂ ਆ ਕੇ ਲੀਡ ਲੈ ਗਏ।
ਜੀ।
ਤੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਮਤਲਬ ਕਿ ਹੈਗੀਆਂ ਕਾਂਗਰਸ ਦੇ ਵਿੱਚ। ਜੇ ਇਹਨਾਂ ਦਾ ਹੱਲ ਨਾ ਹੋਇਆ ਨਾ ਸੁਖਮ ਸਾਹਿਬ, ਤੇ ਇਹਨਾਂ ਦਾ ਬਹੁਤ ਵੱਡਾ ਫਾਇਦਾ ਜਿਹੜਾ ਹੈ ਨਾ ਉਹ ਮਿਲੂਗਾ ਫਿਰ ਜਿਹੜੀ ਧਿਰ ਬਰਾਬਰ ਖਹਿੰਦੀ ਹੈ ਆਮ ਆਦਮੀ ਪਾਰਟੀ ਨੂੰ ਟੱਕਰ ਦੇਣ ਚ।
ਹੂੰ। ਹੂੰ। ਆਮ।
ਫਿਰ ਫਿਰ ਜੇ ਅਸੀਂ ਕਵਾਂਗੇ, ਫਿਰ ਇਹਨਾਂ ਕਹਿਣਾ ਇਹ ਅਕਾਲੀ ਹੋ ਗਏ, ਇਹਨਾਂ ਨੇ ਮੈਂਬਰਸ਼ਿਪ ਲੈ ਲਈ ਆ, ਫਿਰ ਉਹਨਾਂ ਨੂੰ ਆਪਣੇ ਆਪ ਹੀ ਫਾਇਦਾ ਦਿਓਗੇ ਤੁਸੀਂ।
<chuckles> ਜੀ। ਹੂੰ।
ਸਮਝਦੇ ਹੋ ਨਾ ਕਿ ਜਦੋਂ ਲੋਕਾਂ ਨੇ ਆਪਸ਼ਨ ਦੇਖਣਾ, ਤੇ ਆਪਸ਼ਨ 'ਚ ਮੈਂ ਅੱਗੇ ਤੁਹਾਨੂੰ ਦੱਸਿਆ ਸੀ, ਇਹ ਵੀ ਦੇਖਣਾ ਹੁੰਦਾ ਪੰਜਾਬੀਆਂ ਨੇ ਵੀ ਕਿਹੜਾ ਕਿਹਨੂੰ ਕੁੱਟੂਗਾ, ਤੇ ਦੂਜੀ ਗੱਲ ਵੀ ਕਿਹੜਾ ਕਿੰਨਾ ਇਕਮੁੱਠ ਆ।
ਜੀ। ਹੂੰ।
ਇਹ ਚੀਜ਼ਾਂ ਕਾਊਂਟ ਹੁੰਦੀਆਂ ਨੇ ਨਾ।
ਬਿਲਕੁਲ।
ਹਾਲੇ ਟਾਈਮ ਆ, ਹੋ ਸਕਦਾ ਇੱਕ ਦੋ ਮਹੀਨਿਆਂ 'ਚ ਕਾਂਗਰਸ ਦਾ ਬਈ ਤੁਸੀਂ ਦੇਖਣਾ, ਮੈਨੂੰ ਲੱਗਦਾ ਕਿ ਕੋਈ ਜਥੇਬੰਦਕ ਬਦਲਾਅ ਹੋ ਸਕਦਾ। ਸਿੱਧੂ ਸਾਹਿਬ ਵੀ ਤੇ ਕੱਲ ਮੁੱਛਾਂ ਚੜਾ ਗਏ ਨਾ, ਉਹ ਕਹਿੰਦੇ ਵੀ ਮੈਂ ਕੋਈ ਹਮਾਮ ਦਾ ਕਮਜ਼ੋਰ ਤੇ ਐ ਭੁੱਖਾ ਜਿਹਾ ਕਬੂਤਰ ਥੋੜੀ ਆ, ਅਸੀਂ ਬਾਜ ਵਰਗੇ ਆ, ਬਾਜ ਵਰਗੇ, ਬਾਜ ਝਪਟਦਾ ਵੀ ਆ, ਪਲਟਦਾ ਵੀ।
ਜੀ। ਹੂੰ। ਜੀ।
ਹੁਣ ਮੈਂ ਉਹਨਾਂ ਨਹੀਂ ਬੋਲ ਸਕਦਾ, ਉਹ ਉਹ ਵੀ ਬਾਜ, ਉਹ ਉਹ ਵੀ ਬਾਜ ਵਾਂਗੂ ਮਤਲਬ ਕਿ ਕਹਿ ਰਹੇ ਕਿ ਝਪਟਦਾ ਵੀ ਆ, ਉਹ ਬਾਅਦ ਦੇ ਵਿੱਚ ਬਈ ਫਿਰ ਵਾਪਸ ਵੀ ਪਲਟਦਾ ਵੀ ਆ।
<chuckles> ਉਹਨਾਂ ਦਾ ਸਟਾਈਲ ਹੈ ਉਹਨਾਂ ਦਾ ਤੇ ਵੱਖਰਾ ਹੀ।
ਤੇ ਮੈਨੂੰ ਲੱਗਦਾ ਪਲਟਦਾ ਸ਼ਬਦ ਤੋਂ ਇਹ ਅੰਦਾਜ਼ਾ ਲਾ ਲਈਏ ਕਿ ਬਾਜ ਪਲਟੇਗਾ ਤੇ ਉਧਰੋਂ ਵੀ।
ਜੀ। <chuckles> ਪਲਟ ਨਾ ਜਾਵੇ। ਜੀ ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ। ਅ, ਸ਼ੁਕਰੀਆ ਦੋਸਤੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ। ਤੇ ਚਲੋ ਜਲਦੀ ਜਲਦੀ ਦੇ ਵਿੱਚ ਇੱਕ ਅੱਧੀ ਗੱਲਬਾਤ ਆਪਾਂ ਹੋਰ ਕਰਦੇ ਹਾਂ। ਮਿੰਟੂ ਜੀ, ਰਾਮੇ ਵਾਲੀ ਰਿਫਾਈਨਰੀ ਦੀ ਗੱਲ ਜ਼ਰੂਰ ਕਰ ਲਈਏ।